ਹੋਈ ਜੀ। ਹਾਂਜੀ ਹੈਪੀ ਜੀ।
ਬਸ ਆਪਾਂ ਪਹੁੰਚ ਗਏ ਦਸ ਮਿੰਟ ਦੇ ਵਿੱਚ।
ਸਪੀਕਰ ਸਾਹਿਬ, ਮੇਰੇ ਹਲਕਾ ਬਸੀ ਪਠਾਣਾ ਦੇ ਵਿੱਚ ਚੁੰਨੀ ਕਲਾਂ ਦੇ ਵਿੱਚ ਇੱਕ ਸਰਕਾਰੀ ਕਾਲਜ ਹੈ ਜੀ।
ਪੰਜ ਮਿੰਟ ਦਿੱਤੇ, ਬਾਹਰੋਂ ਨਾ ਪੁੱਛ ਕੇ ਦੱਸ ਦਿਓ।
ਸਪੀਕਰ ਸਾਹਿਬ, ਪਹਿਲਾਂ ਤਾਂ ਇੱਕ ਬੜੀ ਤਰਾਸਦੀ ਰਹੀ ਜੀ ਕਿ ਉਹ ਬਹੁਤ ਪਿੱਛੇ ਹਟਵਾਂ ਬਣ ਗਿਆ, ਉਹਦੇ ਤੇ ਧਿਆਨ ਘੱਟ ਦਿੱਤਾ ਜਾਂਦਾ। ਉੱਥੇ ਤਕਰੀਬਨ ਅੱਠ ਸੌ ਦੇ ਕਰੀਬ ਸਟੂਡੈਂਟ ਜਿਹੜਾ ਪੜ੍ਹਦਾ ਤੇ ਪੰਦਰਾਂ ਸਾਲ ਦੇ ਕਰੀਬ ਹਜੇ ਹੋਏ ਨਹੀਂ, ਤੇ ਬਿਲਡਿੰਗ ਜਿਹੜੀ ਆ ਉਹ ਟੁੱਟਣੀ ਵੀ ਸ਼ੁਰੂ ਹੋ ਗਈ ਆ। ਤੇ ਮੈਂ ਖੁਦ ਉੱਥੇ ਵਿਜ਼ਿਟ ਕੀਤਾ ਸੀ ਤੇ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਿ ਆਪਾਂ ਉੱਥੇ ਧਿਆਨ ਦੇ ਕੇ ਉਸ ਕਾਲਜ ਨੂੰ ਜਿਹੜਾ ਹੋਰ ਵਧੀਆ ਬਣਾਈਏ ਤੇ ਉਹਦੇ ਲਈ ਫੰਡਸ ਆਪਾਂ ਨੂੰ ਮੁਹੱਈਆ ਕਰਾਏ ਜਾਣ, ਤਾਂ ਕਿ ਜਿਹੜੇ ਗਰੀਬ ਬੱਚੇ ਨੇ ਉੱਥੇ ਪੜ੍ਹਦੇ ਸਰਕਾਰੀ ਕਾਲਜ ਦੇ ਵਿੱਚ, ਉਹ ਮਿਆਰੀ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕਰ ਸਕਣ, ਕਿਉਂਕਿ ਕੰਪੀਟੀਸ਼ਨ ਦਾ ਦੌਰ ਹੈ। ਪ੍ਰਾਈਵੇਟ ਕਾਲਜਸ ਜਿਹੜੇ ਨੇ ਉਹ ਬਹੁਤ ਵਧੀਆ ਬਣੇ ਹੋਏ ਨੇ, ਸਾਡਾ ਗਵਰਨਮੈਂਟ ਦਾ ਕਾਲਜ ਜਿਹੜਾ ਤਕਰੀਬਨ ਚੌਦਾਂ ਏਕੜ ਦੇ ਵਿੱਚ ਫੈਲਿਆ ਹੋਇਆ ਸਰ, ਉਹਦੀ ਹਾਲਤ ਜਿਹੜੀ ਆ ਉਹ ਖਸਤਾ ਹੁੰਦੀ ਜਾ ਰਹੀ ਹੈ। ਮੇਰੀ ਤੁਹਾਡੇ ਰਾਹੀਂ ਬੇਨਤੀ ਹੈ ਸਰਕਾਰ ਨੂੰ ਕਿ ਆਪਾਂ ਉਹਦੇ ਵਿੱਚ ਦਖਲ ਦੇ ਕੇ ਆਪਾਂ ਫੰਡ ਜਿਹੜਾ ਰਿਲੀਜ਼ ਕੀਤਾ ਜਾਵੇ। ਬਹੁਤ ਧੰਨਵਾਦ।
ਡਾਕਟਰ।